ਗ੍ਰਿਫਤਾਰ ਜਿਹੜਾ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜਿਹੜੇ ਪੁਲਿਸ ਦੇ ਅਧਿਕਾਰੀ ਸਨ, ਵਾਰ-ਵਾਰ ਇੱਕ ਵਿਅਕਤੀ ਤੋਂ ਪੈਸੇ ਮੰਗ ਰਹੇ ਸਨ, ਤਾਂ ਕਿਉਂਕਿ ਉਸ ਦਾ ਕੋਈ ਕੇਸ ਸੀਗਾ ਤੇ ਕੇਸ ਨੂੰ ਨਿਪਟਾਉਣ ਦੇ ਲਈ, ਐਫ ਆਈ ਆਰ ਨੂੰ ਨਿਪਟਾਉਣ ਦੇ ਲਈ ਉਹਨਾਂ ਦਾ ਕੇਸ ਤੇ ਅੱਗੇ ਕੋਈ ਕਾਰਵਾਈ ਨਾ ਕੀਤੀ ਜਾਵੇ, ਸੈਟਲਮੈਂਟ ਹੋਣੀ ਸੀ। ਅੱਠ ਲੱਖ ਰੁਪਏ ਦੇ ਵਿੱਚ ਮਹੀਨਾ ਬੰਨਿਆ ਹੋਇਆ ਸੀ, ਮਹੀਨੇਵਾਰ ਉਹਨਾਂ ਨੂੰ ਕਾਨੂੰਨੀ ਜਿਹੜੀ ਰਿਸ਼ਵਤ ਆ ਜਿਹੜੀ ਮੰਗ ਕੀਤੀ ਜਾ ਰਹੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰ ਸੀਬੀਆਈ ਨੇ ਇੱਕ ਜਾਲ ਵਿਛਾਇਆ ਤੇ ਸੈਕਟਰ ਇੱਕੀ ਚੰਡੀਗੜ੍ਹ ਵਿਖੇ DIG ਦੀ ਤਰਫੋਂ ਸ਼ਿਕਾਇਤ ਕਰਤਾ ਤੇ ਅੱਠ ਲੱਖ ਰੁਪਏ ਦੀ ਮੰਗ ਵਾਲੀ ਜਿਹੜੀ ਗੱਲ ਸੀ, ਇਹ ਸਾਰੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਫੇਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ DIG ਭੁੱਲਰ ਨੂੰ। ਸ਼ਿਕਾਇਤ ਦਰਜ ਹੁੰਦੀ ਹੈ ਕਿ ਵਾਰ-ਵਾਰ ਰਿਸ਼ਵਤ ਦੀ ਮੰਗ ਹੁੰਦੀ ਹੈ, ਇੱਕ ਜਿਹੜਾ ਵਿਅਕਤੀ ਹੈ ਉਸ ਵੱਲੋਂ ਜਿਹੜੀ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਸੇਵਕ ਦੇ ਨਾਲ ਜੁੜੇ ਵੱਖ-ਵੱਖ ਜਿਹੜੇ ਉਹਨਾਂ ਦੇ ਖਾਤੇ ਨੇ, ਜਿਹੜੀਆਂ ਚੀਜ਼ਾਂ ਦੀ ਖੰਗਾਲੀਆਂ ਗਈਆਂ ਨੇ। ਤਾਂ ਹੁਣ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਲਗਭਗ ਡੇਢ ਕਿਲੋਗ੍ਰਾਮ ਦੇ ਭਾਰ ਵਾਲੇ ਗਹਿਣੇ ਵੀ ਜਿਹੜੇ ਬਰਾਮਦ ਕੀਤੇ ਨੇ ਘਰੋਂ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਅਚਲ ਜਾਇਦਾਦਾਂ ਦੇ ਜਿਹੜੇ ਸੰਬੰਧਿਤ ਡਾਕੂਮੈਂਟ ਮਿਲੇ ਨੇ, ਦੋ ਲਗਜ਼ਰੀ ਵਾਹਨ ਮਿਲੇ ਨੇ, ਮਰਸਡੀਜ਼ ਤੇ ਆਡੀ ਦੀਆਂ ਚਾਬੀਆਂ, ਇਸ ਤੋਂ ਇਲਾਵਾ ਬਾਈ ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, ਚਾਲੀ ਲੀਟਰ ਆਯਾਤ ਸ਼ਰਾਬ ਦੀਆਂ ਬੋਤਲਾਂ, ਜਿਹਨੂੰ ਇੰਪੋਰਟਡ ਸ਼ਰਾਬ ਕਹਿ ਦਿੰਦੇ ਨੇ, ਮਹਿੰਗੀ ਸ਼ਰਾਬ ਕਹਿ ਦਿੰਦੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਇੱਕ ਡਬਲ ਬੈਰਲ ਬੰਦੂਕ, ਇੱਕ ਪਿਸਟਲ, ਇੱਕ ਰਿਵਾਲਵਰ, ਇੱਕ ਏਅਰ ਗਨ, ਇੱਕ ਗੋਲਾ, ਇਸ ਤੋਂ ਇਲਾਵਾ ਗੋਲਾ ਬਰੂਦ ਵੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਚੋਲੇ ਤੇ ਬਰਾਮਦਗੀ ਦੀ ਜੇ ਗੱਲ ਕਰੀਏ ਤਾਂ ਇੱਕੀ ਲੱਖ ਰੁਪਏ ਦੀ ਜਿਹੜੀ ਨਕਦੀ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਈਆਂ ਤੇ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਜਿਹੜਾ ਵਿੱਚ ਵਿਚੋਲਗੀ ਕਰਦਾ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਜਾਣੀ ਕਿ ਸਤਾਰਾਂ ਤਰੀਕ ਨੂੰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਹੋਰ ਵੀ ਜਾਂਚ ਕੀਤੀ ਜਾਵੇਗੀ। ਸੀਬੀਆਈ ਨੇ DIG ਭੁੱਲਰ, ਜੋ ਕਿ ਰੋਪੜ ਰੇਂਜ ਦੇ ਨੇ, ਕੁਝ ਸਮਾਂ ਹੀ ਰਹਿ ਗਿਆ ਸੀ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਜੋ ਜਾਣਕਾਰੀ ਮਿਲੀ ਹੈ, ਪਰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹ ਸਕੰਜੇ ਦੇ ਵਿੱਚ ਆ ਗਏ ਨੇ, ਕਸੂਤਾ ਫਸੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸੀਬੀਆਈ ਉਹਨਾਂ ਦੇ ਘਰ ਦੇ ਵਿੱਚ ਬੈਠੀ ਹੋਈ ਆ, ਡੇਰਾ ਲਾ ਕੇ ਲਗਾਤਾਰ ਜਾਂਚ ਹੈ ਜਿਹੜੀ ਚੱਲ ਰਹੀ ਹੈ। ਇਸ ਤੋਂ ਇਲਾਵਾ ਚੀਜ਼ਾਂ ਖੰਗਾਲੀਆਂ ਜਾ ਰਹੀਆਂ ਨੇ, ਤਾਂ ਨਵੇਂ-ਨਵੇਂ ਖੁਲਾਸੇ ਸੀਬੀਆਈ ਵੱਲੋਂ ਕੀਤੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਜਾਲ ਵਿਛਾਇਆ ਗਿਆ ਸੀ, ਇੱਕ ਟਰੈਪ ਲਾ ਕੇ ਸੀਬੀਆਈ ਨੇ ਜਿਹੜਾ ਹੈਗਾ DIG ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਉਹਨਾਂ ਦੇ ਘਰੋਂ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਨੇ, ਤੁਸੀਂ ਉਹਨਾਂ ਬਾਰੇ ਸੁਣ ਕੇ ਵੀ ਹੈਰਾਨ ਹੋ ਜਾਓਗੇ। ਪੰਜ ਕਰੋੜ ਰੁਪਏ ਤੋਂ ਜਿਹੜੀ ਵੱਧ ਦੀ ਕਹਿ ਸਕਦੇ ਹਾਂ ਨਕਦੀ ਮਿਲੀ ਹੈ, ਜਾਂਚ ਚੱਲ ਰਹੀ ਹੈ। ਮਸ਼ੀਨਾਂ ਮੰਗਵਾਈਆਂ ਗਈਆਂ ਨੇ, ਦੋ ਮਸ਼ੀਨਾਂ ਜਿਹੜੀਆਂ ਜਾਣਕਾਰੀ ਮਿਲੀ ਹੈ ਕਿ ਮੰਗਾਈਆਂ ਗਈਆਂ ਨੇ ਨੋਟ ਗਿਣਨ ਵਾਲੀਆਂ, ਇੰਨੇ ਜ਼ਿਆਦਾ ਰੁਪਈਏ ਘਰ ਦੇ ਵਿੱਚੋਂ ਮਿਲੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਬਾਈ ਲਗਜ਼ਰੀ ਘੜੀਆਂ, ਮਹਿੰਗੀਆਂ ਘੜੀਆਂ, ਜਿਨ੍ਹਾਂ ਦੇ ਵਿੱਚ ਕਈ ਮਹਿੰਗੇ ਜਿਹੜੇ ਬ੍ਰਾਂਡ ਸ਼ਾਮਲ ਨੇ। ਇਸ ਤੋਂ ਇਲਾਵਾ ਦੋ ਲਗਜ਼ਰੀ ਵਾਹਨ ਨੇ, ਮਰਸੀਡੀਜ਼ ਆ, ਆਡੀ ਆ, ਡੇਢ ਕਿਲੋਗ੍ਰਾਮ ਭਾਰ ਵਾਲੇ ਗਹਿਣੇ ਵੀ ਨੇ, ਇਸ ਦੇ ਵਿੱਚ ਸੋਨਾ ਚਾਂਦੀ ਸਾਰੀਆਂ ਚੀਜ਼ਾਂ ਨੇ।
ਚਾਲੀ ਲੀਟਰ ਇੰਪੋਰਟਡ ਸ਼ਰਾਬ ਆ। ਇਸ ਤੋਂ ਇਲਾਵਾ ਇੱਕੀ ਲੱਖ ਰੁਪਏ ਦੀ ਜਿਹੜੀ ਨਕਦੀ ਦੇ ਨਾਲ ਦੋਹਾਂ ਨੂੰ ਜਿਹੜਾ ਹੋਰ ਚੀਜ਼ਾਂ ਦੇ ਵਿੱਚ ਗ੍ਰਿਫਤਾਰ ਉਹਨਾਂ ਵਿਅਕਤੀਆਂ ਨੂੰ ਕੀਤਾ ਗਿਆ। DIG ਭੁੱਲਰ ਨੇ ਜਿਹੜੇ, ਤਾਂ ਤੁਹਾਨੂੰ ਦੱਸ ਦਈਏ ਕਿ ਅੱਠ ਲੱਖ ਰੁਪਏ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਜਿਸ ਨੂੰ ਸਵੀਕਾਰ ਕਰਦੇ ਹੋਏ ਇਹਨਾਂ ਨੂੰ ਜਿਹੜਾ ਹੈਗਾ ਰੰਗੇ ਹੱਥੀਂ ਫੜ ਲਿਆ ਗਿਆ। ਜਦੋਂ ਪੈਸੇ ਵਿਅਕਤੀ ਦੇਣ ਆਇਆ ਤਾਂ ਜਦੋਂ ਇਹ ਪੈਸੇ ਫੜਨ ਲੱਗੇ ਤਾਂ ਮੌਕੇ ਤੇ ਹੀ ਸੀਬੀਆਈ ਨੇ ਰੰਗੇ ਹੱਥੀਂ ਫੜ ਲਿਆ, ਮੌਕੇ ਤੇ ਛਾਪਾ ਮਾਰ ਲਿਆ। ਤੇ ਤੁਹਾਨੂੰ ਦੱਸ ਦਈਏ ਕਿ DIG ਭੁੱਲਰ ਜੋ ਕਿ ਚਰਚਿਤ ਨਾਮ ਸੀ ਪੰਜਾਬ ਪੁਲਿਸ ਦਾ, ਵੱਡੇ ਪੱਧਰ ਤੇ ਉਹਨਾਂ ਦੀ ਚਰਚਾ ਹੁੰਦੀ ਸੀ, ਅਕਸਰ ਉਹ ਸੋਸ਼ਲ ਮੀਡੀਆ ਤੇ ਵੀ ਚਰਚਾ ਦੇ ਵਿੱਚ ਰਹਿੰਦੇ ਸੀ, ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਚੰਗੀ ਛਵੀ ਸੀ। ਪਰ ਜਿਹੜੀ ਇਹ ਖਬਰ ਆਈ ਹੈ, ਇਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੰਜਾਬ ਪੁਲਿਸ ਦਾ ਇੱਕ ਹੋਰ ਰੂਪ ਦੇਖਣ ਨੂੰ ਮਿਲਿਆ ਕਿ ਵੱਡੇ ਪੱਧਰ ਤੇ ਕਿਸ ਤਰ੍ਹਾਂ ਦੇ ਨਾਲ ਪੈਸੇ ਜਿਹੜੇ ਇਕੱਠੇ ਕੀਤੇ ਜਾਂਦੇ ਨੇ, ਚਾਹ ਪਾਣੀ ਦੇ ਨਾਮ ਤੇ ਜਿਵੇਂ ਕਹਿ ਸਕਦੇ ਆ ਪੈਸੇ ਇਕੱਠੇ ਕੀਤੇ ਜਾਂਦੇ ਨੇ, ਲੋਕਾਂ ਦੇ ਕੇਸ ਨਿਪਟਾਉਣ ਦੇ ਨਾਂ ਤੇ ਪੈਸੇ ਕਿਵੇਂ ਇਕੱਠੇ ਕੀਤੇ ਜਾਂਦੇ ਨੇ। ਕੇਸ ਨਿਪਟਾਉਣ ਦੀ ਗੱਲ ਚੱਲ ਰਹੀ ਸੀ ਕਿ ਤੁਹਾਡਾ ਕੇਸ ਨਿਪਟਾ ਦਿਆਂਗੇ, ਕਿਉਂਕਿ ਦੱਸਦੀ ਕਿ ਉਹ ਵਿਅਕਤੀ ਤੇ ਕੋਈ ਐਫ ਆਈ ਆਰ ਦਰਜ ਹੁੰਦੀ ਹੈ, ਜਿਸ ਤੋਂ ਬਾਅਦ ਨਿਪਟਾਉਣ ਦੇ ਕਹਿ ਸਕਦੇ ਆ ਸੈਟਲਮੈਂਟ ਦੀ ਗੱਲ ਹੋ ਰਹੀ ਸੀ ਵੀ ਸੈਟਲਮੈਂਟ ਕਰ ਦੇਵਾਂਗੇ, ਪੁਲਿਸ ਕੋਈ ਕਾਰਵਾਈ ਨਹੀਂ ਕਰੂਗੀ। ਆਪਣੇ ਵਿਚੋਲੇ ਦੇ ਰਾਹੀਂ ਉਹਨਾਂ ਨੇ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਤੇ ਆਏ ਮਹੀਨੇ ਰਿਸ਼ਵਤ ਦੇਣ ਦੀ ਜਿਹੜੀ ਗੱਲ ਵੀ ਆਖੀ। ਜਦੋਂ ਵਿਅਕਤੀ ਤੰਗ ਆ ਗਿਆ ਤਾਂ ਫਿਰ ਉਸਨੇ ਵੱਡੇ ਜੇ ਕਹਿ ਸਕਦੇ ਹਾਂ ਕਿ ਵੱਡੇ ਅਧਿਕਾਰੀਆਂ ਦਾ ਸਹਾਰਾ ਲਿਆ ਤੇ ਫਿਰ ਮੌਕੇ ਤੇ ਐਸਾ ਜਾਲ ਵਿਛਿਆ ਜਿਸ ਦੇ ਵਿੱਚ DIG ਭੁੱਲਰ ਬੁਰੀ ਤਰ੍ਹਾਂ ਦੇ ਨਾਲ ਫਸ ਗਏ। ਤਾਂ ਤੁਹਾਨੂੰ ਦੱਸੀ ਕਿ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕੱਲ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਹੈ। ਪਰ ਜਿਹੜੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਇਹ ਇਹ ਚੀਜ਼ਾਂ ਨੇ ਜਿਹੜੀਆਂ ਸੀਬੀਆਈ ਨੇ ਬਰਾਮਦ ਕੀਤੀਆਂ ਨੇ, ਸਮੱਗਰੀ ਬਰਾਮਦ ਕੀਤੀ ਹੈ, ਖੁਲਾਸੇ ਹੋਏ ਨੇ, ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ ਕਿ ਇੱਕ DIG ਦੇ ਘਰੋਂ ਇੰਨੀਆਂ ਜਦੋਂ ਚੀਜ਼ਾਂ ਮਿਲਦੀਆਂ ਨੇ, ਪੰਜ ਕਰੋੜ ਰੁਪਏ ਦੀ ਜਿਹੜੀ ਨਕਦੀ ਗਿਣਤੀ ਚੱਲ ਰਹੀ ਹੈ, ਹਜੇ ਵੱਧ ਵੀ ਹੋ ਸਕਦੀ ਹੈ, ਇਹ ਚੀਜ਼ਾਂ ਮਿਲੀਆਂ ਨੇ। ਇਸ ਤੋਂ ਇਲਾਵਾ ਡੇਢ ਕਿਲੋਗ੍ਰਾਮ ਗਹਿਣੇ, ਬਾਈ ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, ਚਾਲੀ ਲੀਟਰ ਇੰਪੋਰਟਡ ਸ਼ਰਾਬ ਆ ਜਿਹੜੀ ਮਹਿੰਗੀ ਸ਼ਰਾਬ, ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਆ ਅਸਲਾ ਬਰਾਮਦ ਹੋਇਆ, ਦੋ ਲਗਜ਼ਰੀ ਵਾਹਨ ਵੀ ਜਿਹੜੇ ਉੱਥੋਂ ਜੇ ਕਹਿ ਸਕਦੇ ਆ ਘਰ ਦੇ ਵਿੱਚ ਸੀਗੇ, ਮਰਸੀਡੀਜ਼ ਤੇ ਆਡੀਸ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਸੀਬੀਆਈ ਕੀ ਕੀ ਖੁਲਾਸੇ ਕਰਦੀ ਆ DIG ਭੁੱਲਰ ਬਾਰੇ, ਕਿ ਉਹਨਾਂ ਦੇ ਘਰੋਂ ਹੋਰ ਕੀ ਕੁਝ ਮਿਲਦਾ ਹੈ। ਰਾਤ ਹੈ ਜਿਹੜੀ ਲੰਬੀ ਹੋਣ ਵਾਲੀ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸਦੀ ਕਿ ਅੱਜ ਸੀਬੀਆਈ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਰਿਸ਼ਵਤ ਖੋਰੀ ਦੇ ਮਾਮਲੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਅੱਠ ਲੱਖ ਰੁਪਏ ਦੀ ਰਿਸ਼ਵਤ ਹੈ ਜਿਹੜੀ ਉਹਨਾਂ ਵੱਲੋਂ ਮੰਗੀ ਗਈ ਸੀ, ਜਿਸ ਤੋਂ ਬਾਅਦ ਸੀਬੀਆਈ ਵੱਲੋਂ ਜਾਲ ਵਿਛਾ ਕੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਜਦੋਂ ਉਹਨਾਂ ਦੇ ਘਰ ਦੇ ਵਿੱਚ ਸੀਬੀਆਈ ਪਹੁੰਚੀ ਹੈ ਤਾਂ ਉੱਥੋਂ ਸੀਬੀਆਈ ਨੇ ਜਿਹੜੇ ਹੈਰਾਨੀ ਕਰ ਦੇਣ ਵਾਲੇ ਖੁਲਾਸੇ ਕੀਤੇ ਨੇ। ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਪੰਜ ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਵੀ ਮਿਲੀ ਹੈ ਤੇ ਜਿਸ ਦੀ ਗਿਣਤੀ ਚੱਲ ਰਹੀ ਹੈ। ਇਸ ਤੋਂ ਇਲਾਵਾ ਬਾਈ ਘੜੀਆਂ ਜਿਹੜੀਆਂ ਮਿਲੀਆਂ ਨੇ, ਦੋ ਲਗਜ਼ਰੀ ਗੱਡੀਆਂ ਨੇ ਜਿਹੜੀਆਂ, ਚਾਲੀ ਲੀਟਰ ਤੋਂ ਵੱਧ ਜਿਹੜੀ ਸ਼ਰਾਬ ਮਿਲੀ ਹੈ, ਇਸ ਤੋਂ ਇਲਾਵਾ ਹੋਰ ਵੀ ਜਿਹੜਾ ਸਮਾਨ ਮਿਲਿਆ ਹੈ। ਤਾਂ ਲਗਾਤਾਰ ਸੀਬੀਆਈ ਦਾ ਸ਼ਿਕੰਜਾ ਜਿਹੜਾ DIG ਭੁੱਲਰ ਤੇ ਕਸਿਆ ਗਿਆ ਹੈ। ਤਾਂ ਭੁੱਲਰ ਜੋ ਕਿ ਆਪਣੇ ਕੰਮਾਂ ਦੇ ਲਈ ਜਾਣੇ ਜਾਂਦੇ ਸਨ, ਲਗਾਤਾਰ ਜਿਹੜੀ ਉਹ ਚਰਚਾ ਦੇ ਵਿੱਚ ਰਹਿੰਦੇ ਸਨ। ਕੇਂਦਰੀ ਜਾਂਚ ਬਿਊਰੋ ਨੇ ਦੋ ਹਜ਼ਾਰ ਨੌ ਬੈਚ ਦੇ ਇੱਕ ਸੀਨੀਅਰ ਅਧਿਕਾਰੀ ਜਿਹੜੇ ਸਨ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜਿਹੜੇ ਪੁਲਿਸ ਦੇ ਅਧਿਕਾਰੀ ਸਨ, ਵਾਰ-ਵਾਰ ਇੱਕ ਵਿਅਕਤੀ ਤੋਂ ਪੈਸੇ ਮੰਗ ਰਹੇ ਸਨ, ਤਾਂ ਕਿਉਂਕਿ ਉਸ ਦਾ ਕੋਈ ਕੇਸ ਸੀਗਾ ਤੇ ਕੇਸ ਨੂੰ ਨਿਪਟਾਉਣ ਦੇ ਲਈ, ਐਫ ਆਈ ਆਰ ਨੂੰ ਨਿਪਟਾਉਣ ਦੇ ਲਈ ਉਹਨਾਂ ਦਾ ਕੇਸ ਤੇ ਅੱਗੇ ਕੋਈ ਕਾਰਵਾਈ ਨਾ ਕੀਤੀ ਜਾਵੇ, ਸੈਟਲਮੈਂਟ ਹੋਣੀ ਸੀ। ਅੱਠ ਲੱਖ ਰੁਪਏ ਦੇ ਵਿੱਚ ਮਹੀਨਾ ਬੰਨਿਆ ਹੋਇਆ ਸੀ, ਮਹੀਨੇਵਾਰ ਉਹਨਾਂ ਨੂੰ ਕਾਨੂੰਨੀ ਜਿਹੜੀ ਰਿਸ਼ਵਤ ਆ ਜਿਹੜੀ ਮੰਗ ਕੀਤੀ ਜਾ ਰਹੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰ ਸੀਬੀਆਈ ਨੇ ਇੱਕ ਜਾਲ ਵਿਛਾਇਆ ਤੇ ਸੈਕਟਰ ਇੱਕੀ ਚੰਡੀਗੜ੍ਹ ਵਿਖੇ DIG ਦੀ ਤਰਫੋਂ ਸ਼ਿਕਾਇਤ ਕਰਤਾ ਤੇ ਅੱਠ ਲੱਖ ਰੁਪਏ ਦੀ ਮੰਗ ਵਾਲੀ ਜਿਹੜੀ ਗੱਲ ਸੀ, ਇਹ ਸਾਰੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਫੇਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ DIG ਭੁੱਲਰ ਨੂੰ। ਸ਼ਿਕਾਇਤ ਦਰਜ ਹੁੰਦੀ ਹੈ ਕਿ ਵਾਰ-ਵਾਰ ਰਿਸ਼ਵਤ ਦੀ ਮੰਗ ਹੁੰਦੀ ਹੈ, ਇੱਕ ਜਿਹੜਾ ਵਿਅਕਤੀ ਹੈ ਉਸ ਵੱਲੋਂ ਜਿਹੜੀ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਸੇਵਕ ਦੇ ਨਾਲ ਜੁੜੇ ਵੱਖ-ਵੱਖ ਜਿਹੜੇ ਉਹਨਾਂ ਦੇ ਖਾਤੇ ਨੇ, ਜਿਹੜੀਆਂ ਚੀਜ਼ਾਂ ਦੀ ਖੰਗਾਲੀਆਂ ਗਈਆਂ ਨੇ। ਤਾਂ ਹੁਣ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਲਗਭਗ ਡੇਢ ਕਿਲੋਗ੍ਰਾਮ ਦੇ ਭਾਰ ਵਾਲੇ ਗਹਿਣੇ ਵੀ ਜਿਹੜੇ ਬਰਾਮਦ ਕੀਤੇ ਨੇ ਘਰੋਂ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਅਚਲ ਜਾਇਦਾਦਾਂ ਦੇ ਜਿਹੜੇ ਸੰਬੰਧਿਤ ਡਾਕੂਮੈਂਟ ਮਿਲੇ ਨੇ, ਦੋ ਲਗਜ਼ਰੀ ਵਾਹਨ ਮਿਲੇ ਨੇ, ਮਰਸਡੀਜ਼ ਤੇ ਆਡੀ ਦੀਆਂ ਚਾਬੀਆਂ, ਇਸ ਤੋਂ ਇਲਾਵਾ ਬਾਈ ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, ਚਾਲੀ ਲੀਟਰ ਆਯਾਤ ਸ਼ਰਾਬ ਦੀਆਂ ਬੋਤਲਾਂ ਜਿਹਨੂੰ ਇੰਪੋਰਟਡ ਸ਼ਰਾਬ ਕਹਿ ਦਿੰਦੇ ਨੇ, ਮਹਿੰਗੀ ਸ਼ਰਾਬ ਕਹਿ ਦਿੰਦੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਇੱਕ ਡਬਲ ਬੈਰਲ ਬੰਦੂਕ, ਇੱਕ ਪਿਸਟਲ, ਇੱਕ ਰਿਵਾਲਵਰ, ਇੱਕ ਏਅਰ ਗਨ, ਇੱਕ ਗੋਲਾ, ਇਸ ਤੋਂ ਇਲਾਵਾ ਗੋਲਾ ਬਰੂਦ ਵੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਚੋਲੇ ਤੇ ਬਰਾਮਦਗੀ ਦੀ ਜੇ ਗੱਲ ਕਰੀਏ ਤਾਂ ਇੱਕੀ ਲੱਖ ਰੁਪਏ ਦੀ ਜਿਹੜੀ ਨਕਦੀ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਈਆਂ ਤੇ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਜਿਹੜਾ ਵਿੱਚ ਵਿਚੋਲਗੀ ਕਰਦਾ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਜਾਣੀ ਕਿ ਸਤਾਰਾਂ ਤਰੀਕ ਨੂੰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਹੋਰ ਵੀ ਜਾਂਚ ਕੀਤੀ ਜਾਵੇਗੀ। ਸੀਬੀਆਈ ਨੇ DIG ਭੁੱਲਰ ਜੋ ਕਿ ਰੋਪੜ ਰੇਂਜ ਦੇ ਨੇ, ਕੁਝ ਸਮਾਂ ਹੀ ਰਹਿ ਗਿਆ ਸੀ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਜੋ ਜਾਣਕਾਰੀ ਮਿਲੀ ਹੈ, ਪਰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹ ਸਕੰਜੇ ਦੇ ਵਿੱਚ ਆ ਗਏ ਨੇ, ਕਸੂਤਾ ਫਸੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸੀਬੀਆਈ ਉਹਨਾਂ ਦੇ ਘਰ ਦੇ ਵਿੱਚ ਬੈਠੀ ਹੋਈ ਆ, ਡੇਰਾ ਲਾ ਕੇ ਲਗਾਤਾਰ ਜਾਂਚ ਹੈ ਜਿਹੜੀ ਚੱਲ ਰਹੀ ਹੈ। ਇਸ ਤੋਂ ਇਲਾਵਾ ਚੀਜ਼ਾਂ ਖੰਗਾਲੀਆਂ ਜਾ ਰਹੀਆਂ ਨੇ, ਤਾਂ ਨਵੇਂ-ਨਵੇਂ ਖੁਲਾਸੇ ਸੀਬੀਆਈ ਵੱਲੋਂ ਕੀਤੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਜਾਲ ਵਿਛਾਇਆ ਗਿਆ ਸੀ, ਇੱਕ ਟਰੈਪ ਲਾ ਕੇ ਸੀਬੀਆਈ ਨੇ ਜਿਹੜਾ ਹੈਗਾ DIG ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਉਹਨਾਂ ਦੇ ਘਰੋਂ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਨੇ, ਤੁਸੀਂ ਉਹਨਾਂ ਬਾਰੇ ਸੁਣ ਕੇ ਵੀ ਹੈਰਾਨ ਹੋ ਜਾਓਗੇ। ਪੰਜ ਕਰੋੜ ਰੁਪਏ ਤੋਂ ਜਿਹੜੀ ਵੱਧ ਦੀ ਕਹਿ ਸਕਦੇ ਹਾਂ ਨਕਦੀ ਮਿਲੀ ਹੈ, ਜਾਂਚ ਚੱਲ ਰਹੀ ਹੈ, ਮਸ਼ੀਨਾਂ ਮੰਗਵਾਈਆਂ ਗਈਆਂ ਨੇ। ਦੋ ਮਸ਼ੀਨਾਂ ਜਿਹੜੀਆਂ ਜਾਣਕਾਰੀ ਮਿਲੀ ਹੈ ਕਿ ਮੰਗਾਈਆਂ ਗਈਆਂ ਨੇ ਨੋਟ ਗਿਣਨ ਵਾਲੀਆਂ, ਇੰਨੇ ਜ਼ਿਆਦਾ ਰੁਪਈਏ ਘਰ ਦੇ ਵਿੱਚੋਂ ਮਿਲੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਬਾਈ ਲਗਜ਼ਰੀ ਘੜੀਆਂ, ਮਹਿੰਗੀਆਂ ਘੜੀਆਂ, ਜਿਨ੍ਹਾਂ ਦੇ ਵਿੱਚ ਕਈ ਮਹਿੰਗੇ ਜਿਹੜੇ ਬ੍ਰਾਂਡ ਸ਼ਾਮਲ ਨੇ। ਇਸ ਤੋਂ ਇਲਾਵਾ ਦੋ ਲਗਜ਼ਰੀ ਵਾਹਨ ਨੇ, ਮਰਸੀਡੀਜ਼ ਆ, ਆਡੀ ਆ, ਡੇਢ ਕਿਲੋਗ੍ਰਾਮ ਭਾਰ ਵਾਲੇ ਗਹਿਣੇ ਵੀ ਨੇ, ਇਸ ਦੇ ਵਿੱਚ ਸੋਨਾ ਚਾਂਦੀ ਸਾਰੀਆਂ ਚੀਜ਼ਾਂ ਨੇ, ਚਾਲੀ ਲੀਟਰ ਇੰਪੋਰਟਡ ਸ਼ਰਾਬ ਆ। ਇਸ ਤੋਂ ਇਲਾਵਾ ਇੱਕੀ ਲੱਖ ਰੁਪਏ ਦੀ ਜਿਹੜੀ ਨਕਦੀ ਦੇ ਨਾਲ ਦੋਹਾਂ ਨੂੰ ਜਿਹੜਾ ਹੋਰ ਚੀਜ਼ਾਂ ਦੇ ਵਿੱਚ ਗ੍ਰਿਫਤਾਰ ਉਹਨਾਂ ਵਿਅਕਤੀਆਂ ਨੂੰ ਕੀਤਾ ਗਿਆ। DIG ਭੁੱਲਰ ਨੇ ਜਿਹੜੇ, ਤਾਂ ਤੁਹਾਨੂੰ ਦੱਸ ਦਈਏ ਕਿ ਅੱਠ ਲੱਖ ਰੁਪਏ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਜਿਸ ਨੂੰ ਸਵੀਕਾਰ ਕਰਦੇ ਹੋਏ ਇਹਨਾਂ ਨੂੰ ਜਿਹੜਾ ਹੈਗਾ ਰੰਗੇ ਹੱਥੀਂ ਫੜ ਲਿਆ ਗਿਆ। ਜਦੋਂ ਪੈਸੇ ਵਿਅਕਤੀ ਦੇਣ ਆਇਆ ਤਾਂ ਜਦੋਂ ਇਹ ਪੈਸੇ ਫੜਨ ਲੱਗੇ ਤਾਂ ਮੌਕੇ ਤੇ ਹੀ ਸੀਬੀਆਈ ਨੇ ਰੰਗੇ ਹੱਥੀਂ ਫੜ ਲਿਆ, ਮੌਕੇ ਤੇ ਛਾਪਾ ਮਾਰ ਲਿਆ। ਤੇ ਤੁਹਾਨੂੰ ਦੱਸ ਦਈਏ ਕਿ DIG ਭੁੱਲਰ ਜੋ ਕਿ ਚਰਚਿਤ ਨਾਮ ਸੀ ਪੰਜਾਬ ਪੁਲਿਸ ਦਾ, ਵੱਡੇ ਪੱਧਰ ਤੇ ਉਹਨਾਂ ਦੀ ਚਰਚਾ ਹੁੰਦੀ ਸੀ, ਅਕਸਰ ਉਹ ਸੋਸ਼ਲ ਮੀਡੀਆ ਤੇ ਵੀ ਚਰਚਾ ਦੇ ਵਿੱਚ ਰਹਿੰਦੇ ਸੀ, ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਚੰਗੀ ਛਵੀ ਸੀ। ਪਰ ਜਿਹੜੀ ਇਹ ਖਬਰ ਆਈ ਹੈ, ਇਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੰਜਾਬ ਪੁਲਿਸ ਦਾ ਇੱਕ ਹੋਰ ਰੂਪ ਦੇਖਣ ਨੂੰ ਮਿਲਿਆ ਕਿ ਵੱਡੇ ਪੱਧਰ ਤੇ ਕਿਸ ਤਰ੍ਹਾਂ ਦੇ ਨਾਲ ਪੈਸੇ ਜਿਹੜੇ ਇਕੱਠੇ ਕੀਤੇ ਜਾਂਦੇ ਨੇ, ਚਾਹ ਪਾਣੀ ਦੇ ਨਾਮ ਤੇ ਜਿਵੇਂ ਕਹਿ ਸਕਦੇ ਆ ਪੈਸੇ ਇਕੱਠੇ ਕੀਤੇ ਜਾਂਦੇ ਨੇ, ਲੋਕਾਂ ਦੇ ਕੇਸ ਨਿਪਟਾਉਣ ਦੇ ਨਾਂ ਤੇ ਪੈਸੇ ਕਿਵੇਂ ਇਕੱਠੇ ਕੀਤੇ ਜਾਂਦੇ ਨੇ। ਕੇਸ ਨਿਪਟਾਉਣ ਦੀ ਗੱਲ ਚੱਲ ਰਹੀ ਸੀ ਕਿ ਤੁਹਾਡਾ ਕੇਸ ਨਿਪਟਾ ਦਿਆਂਗੇ, ਕਿਉਂਕਿ ਦੱਸਦੀ ਕਿ ਉਹ ਵਿਅਕਤੀ ਤੇ ਕੋਈ ਐਫ ਆਈ ਆਰ ਦਰਜ ਹੁੰਦੀ ਹੈ, ਜਿਸ ਤੋਂ ਬਾਅਦ ਨਿਪਟਾਉਣ ਦੀ ਕਹਿ ਸਕਦੇ ਆ ਸੈਟਲਮੈਂਟ ਦੀ ਗੱਲ ਹੋ ਰਹੀ ਸੀ ਵੀ ਸੈਟਲਮੈਂਟ ਕਰ ਦੇਵਾਂਗੇ, ਪੁਲਿਸ ਕੋਈ ਕਾਰਵਾਈ ਨਹੀਂ ਕਰੂਗੀ। ਆਪਣੇ ਵਿਚੋਲੇ ਦੇ ਰਾਹੀਂ ਉਹਨਾਂ ਨੇ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਤੇ ਆਏ ਮਹੀਨੇ ਰਿਸ਼ਵਤ ਦੇਣ ਦੀ ਜਿਹੜੀ ਗੱਲ ਵੀ ਆਖੀ। ਜਦੋਂ ਵਿਅਕਤੀ ਤੰਗ ਆ ਗਿਆ ਤਾਂ ਫਿਰ ਉਸਨੇ ਵੱਡੇ, ਜੇ ਕਹਿ ਸਕਦੇ ਹਾਂ ਕਿ ਵੱਡੇ ਅਧਿਕਾਰੀਆਂ ਦਾ ਸਹਾਰਾ ਲਿਆ ਤੇ ਫਿਰ ਮੌਕੇ ਤੇ ਐਸਾ ਜਾਲ ਵਿਛਿਆ ਜਿਸ ਦੇ ਵਿੱਚ DIG ਭੁੱਲਰ ਬੁਰੀ ਤਰ੍ਹਾਂ ਦੇ ਨਾਲ ਫਸ ਗਏ। ਤਾਂ ਤੁਹਾਨੂੰ ਦੱਸੀ ਕਿ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕੱਲ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਹੈ। ਪਰ ਜਿਹੜੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਇਹ ਇਹ ਚੀਜ਼ਾਂ ਨੇ ਜਿਹੜੀਆਂ ਸੀਬੀਆਈ ਨੇ ਬਰਾਮਦ ਕੀਤੀਆਂ ਨੇ, ਸਮੱਗਰੀ ਬਰਾਮਦ ਕੀਤੀ ਹੈ, ਖੁਲਾਸੇ ਹੋਏ ਨੇ, ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ ਕਿ ਇੱਕ DIG ਦੇ ਘਰੋਂ ਇੰਨੀਆਂ ਜਦੋਂ ਚੀਜ਼ਾਂ ਮਿਲਦੀਆਂ ਨੇ, ਪੰਜ ਕਰੋੜ ਰੁਪਏ ਦੀ ਜਿਹੜੀ ਨਕਦੀ, ਗਿਣਤੀ ਚੱਲ ਰਹੀ ਹੈ, ਹਜੇ ਵੱਧ ਵੀ ਹੋ ਸਕਦੀ ਹੈ, ਇਹ ਚੀਜ਼ਾਂ ਮਿਲੀਆਂ ਨੇ। ਇਸ ਤੋਂ ਇਲਾਵਾ ਡੇਢ ਕਿਲੋਗ੍ਰਾਮ ਗਹਿਣੇ, ਬਾਈ ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, ਚਾਲੀ ਲੀਟਰ ਇੰਪੋਰਟਡ ਸ਼ਰਾਬ ਆ ਜਿਹੜੀ ਮਹਿੰਗੀ ਸ਼ਰਾਬ, ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਆ ਅਸਲਾ ਬਰਾਮਦ ਹੋਇਆ, ਦੋ ਲਗਜ਼ਰੀ ਵਾਹਨ ਵੀ ਜਿਹੜੇ ਉੱਥੋਂ ਜੇ ਕਹਿ ਸਕਦੇ ਆ ਘਰ ਦੇ ਵਿੱਚ ਸੀਗੇ, ਮਰਸੀਡੀਜ਼ ਤੇ ਆਡੀਸ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਸੀਬੀਆਈ ਕੀ ਕੀ ਖੁਲਾਸੇ ਕਰਦੀ ਹੈ DIG ਭੁੱਲਰ ਬਾਰੇ, ਕਿ ਉਹਨਾਂ ਦੇ ਘਰੋਂ ਹੋਰ ਕੀ ਕੁਝ ਮਿਲਦਾ ਹੈ। ਰਾਤ ਹੈ ਜਿਹੜੀ ਲੰਬੀ ਹੋਣ ਵਾਲੀ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸੀਬੀਆਈ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਰਿਸ਼ਵਤ ਖੋਰੀ ਦੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਅੱਠ ਲੱਖ ਰੁਪਏ ਦੀ ਰਿਸ਼ਵਤ ਹੈ ਜਿਹੜੀ ਉਹਨਾਂ ਵੱਲੋਂ ਮੰਗੀ ਗਈ ਸੀ, ਜਿਸ ਤੋਂ ਬਾਅਦ ਸੀਬੀਆਈ ਵੱਲੋਂ ਜਾਲ ਵਿਛਾ ਕੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਜਦੋਂ ਉਹਨਾਂ ਦੇ ਘਰ ਦੇ ਵਿੱਚ ਸੀਬੀਆਈ ਪਹੁੰਚੀ ਹੈ ਤਾਂ ਉੱਥੋਂ ਸੀਬੀਆਈ ਨੇ ਜਿਹੜੇ ਹੈਰਾਨੀ ਕਰ ਦੇਣ ਵਾਲੇ ਖੁਲਾਸੇ ਕੀਤੇ ਨੇ। ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਪੰਜ ਕਰੋੜ ਤੋਂ ਵੱਧ ਦੀ ਜਿਹੜੀ ਨਕਦੀ ਹੈ ਉਹ ਵੀ ਮਿਲੀ ਹੈ ਤੇ ਜਿਸ ਦੀ ਗਿਣਤੀ ਚੱਲ ਰਹੀ ਹੈ। ਇਸ ਤੋਂ ਇਲਾਵਾ ਬਾਈ ਘੜੀਆਂ ਜਿਹੜੀਆਂ ਮਿਲੀਆਂ ਨੇ, ਦੋ ਲਗਜ਼ਰੀ ਗੱਡੀਆਂ ਨੇ ਜਿਹੜੀਆਂ, ਚਾਲੀ ਲੀਟਰ ਤੋਂ ਵੱਧ ਜਿਹੜੀ ਸ਼ਰਾਬ ਮਿਲੀ ਹੈ, ਇਸ ਤੋਂ ਇਲਾਵਾ ਹੋਰ ਵੀ ਜਿਹੜਾ ਸਮਾਨ ਮਿਲਿਆ ਹੈ। ਤਾਂ ਲਗਾਤਾਰ ਸੀਬੀਆਈ ਦਾ ਸ਼ਿਕੰਜਾ ਜਿਹੜਾ DIG ਭੁੱਲਰ ਤੇ ਕਸਿਆ ਗਿਆ ਹੈ। ਤਾਂ ਭੁੱਲਰ ਜੋ ਕਿ ਆਪਣੇ ਕੰਮਾਂ ਦੇ ਲਈ ਜਾਣੇ ਜਾਂਦੇ ਸਨ, ਲਗਾਤਾਰ ਜਿਹੜੀ ਉਹ ਚਰਚਾ ਦੇ ਵਿੱਚ ਰਹਿੰਦੇ ਸਨ। ਕੇਂਦਰੀ ਜਾਂਚ ਬਿਊਰੋ ਨੇ ਦੋ ਹਜ਼ਾਰ ਨੌ ਬੈਚ ਦੇ ਇੱਕ ਸੀਨੀਅਰ ਅਧਿਕਾਰੀ ਜਿਹੜੇ ਸਨ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜਿਹੜੇ ਪੁਲਿਸ ਦੇ ਅਧਿਕਾਰੀ ਸਨ ਵਾਰ-ਵਾਰ ਇੱਕ ਵਿਅਕਤੀ ਤੋਂ ਪੈਸੇ ਮੰਗ ਰਹੇ ਸਨ, ਤਾਂ ਕਿਉਂਕਿ ਉਸ ਦਾ ਕੋਈ ਕੇਸ ਸੀਗਾ ਤੇ ਕੇਸ ਨੂੰ ਨਿਪਟਾਉਣ ਦੇ ਲਈ, ਐਫ ਆਈ ਆਰ ਨੂੰ ਨਿਪਟਾਉਣ ਦੇ ਲਈ ਉਹਨਾਂ ਦਾ ਕੇਸ ਤੇ ਅੱਗੇ ਕੋਈ ਕਾਰਵਾਈ ਨਾ ਕੀਤੀ ਜਾਵੇ, ਸੈਟਲਮੈਂਟ ਹੋਣੀ ਸੀ। ਅੱਠ ਲੱਖ ਰੁਪਏ ਦੇ ਵਿੱਚ ਮਹੀਨਾ ਬੰਨਿਆ ਹੋਇਆ ਸੀ, ਮਹੀਨੇਵਾਰ ਉਹਨਾਂ ਨੂੰ ਕਾਨੂੰਨੀ ਜਿਹੜੀ ਰਿਸ਼ਵਤ ਆ ਜਿਹੜੀ ਮੰਗ ਕੀਤੀ ਜਾ ਰਹੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰ ਸੀਬੀਆਈ ਨੇ ਇੱਕ ਜਾਲ ਵਿਛਾਇਆ ਤੇ ਸੈਕਟਰ ਇੱਕੀ ਚੰਡੀਗੜ੍ਹ ਵਿਖੇ DIG ਦੀ ਤਰਫੋਂ ਸ਼ਿਕਾਇਤ ਕਰਤਾ ਤੇ ਅੱਠ ਲੱਖ ਰੁਪਏ ਦੀ ਮੰਗ ਵਾਲੀ ਜਿਹੜੀ ਗੱਲ ਸੀ, ਇਹ ਸਾਰੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਫੇਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ DIG ਭੁੱਲਰ ਨੂੰ। ਸ਼ਿਕਾਇਤ ਦਰਜ ਹੁੰਦੀ ਹੈ ਕਿ ਵਾਰ-ਵਾਰ ਰਿਸ਼ਵਤ ਦੀ ਮੰਗ ਹੁੰਦੀ ਹੈ। ਇੱਕ ਜਿਹੜਾ ਵਿਅਕਤੀ ਹੈ ਉਸ ਵੱਲੋਂ ਜਿਹੜੀ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਸੇਵਕ ਦੇ ਨਾਲ ਜੁੜੇ ਵੱਖ-ਵੱਖ ਜਿਹੜੇ ਉਹਨਾਂ ਦੇ ਖਾਤੇ ਨੇ, ਜਿਹੜੀਆਂ ਚੀਜ਼ਾਂ ਦੀ ਖੰਗਾਲੀਆਂ ਗਈਆਂ ਨੇ। ਤਾਂ ਹੁਣ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਲਗਭਗ ਡੇਢ ਕਿਲੋਗ੍ਰਾਮ ਦੇ ਭਾਰ ਵਾਲੇ ਗਹਿਣੇ ਵੀ ਜਿਹੜੇ ਬਰਾਮਦ ਕੀਤੇ ਨੇ ਘਰੋਂ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਅਚਲ ਜਾਇਦਾਦਾਂ ਦੇ ਜਿਹੜੇ ਸੰਬੰਧਿਤ ਡਾਕੂਮੈਂਟ ਮਿਲੇ ਨੇ, ਦੋ ਲਗਜ਼ਰੀ ਵਾਹਨ ਮਿਲੇ ਨੇ, ਮਰਸਡੀਜ਼ ਤੇ ਆਡੀ ਦੀਆਂ ਚਾਬੀਆਂ, ਇਸ ਤੋਂ ਇਲਾਵਾ ਬਾਈ ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, ਚਾਲੀ ਲੀਟਰ ਆਯਾਤ ਸ਼ਰਾਬ ਦੀਆਂ ਬੋਤਲਾਂ ਜਿਹਨੂੰ ਇੰਪੋਰਟਡ ਸ਼ਰਾਬ ਕਹਿ ਦਿੰਦੇ ਨੇ, ਮਹਿੰਗੀ ਸ਼ਰਾਬ ਕਹਿ ਦਿੰਦੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਇੱਕ ਡਬਲ ਬੈਰਲ ਬੰਦੂਕ, ਇੱਕ ਪਿਸਟਲ, ਇੱਕ ਰਿਵਾਲਵਰ, ਇੱਕ ਏਅਰ ਗਨ, ਇੱਕ ਗੋਲਾ, ਇਸ ਤੋਂ ਇਲਾਵਾ ਗੋਲਾ ਬਰੂਦ ਵੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਚੋਲੇ ਤੇ ਬਰਾਮਦਗੀ ਦੀ ਜੇ ਗੱਲ ਕਰੀ ਤਾਂ ਇੱਕੀ ਲੱਖ ਰੁਪਏ ਦੀ ਜਿਹੜੀ ਨਕਦੀ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਈਆਂ ਤੇ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਜਿਹੜਾ ਵਿੱਚ ਵਿਚੋਲਗੀ ਕਰਦਾ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਜਾਣੀ ਕਿ ਸਤਾਰਾਂ ਤਰੀਕ ਨੂੰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਹੋਰ ਵੀ ਜਾਂਚ ਕੀਤੀ ਜਾਵੇਗੀ। ਸੀਬੀਆਈ ਨੇ DIG ਭੁੱਲਰ, ਜੋ ਕਿ ਰੋਪੜ ਰੇਂਜ ਦੇ ਨੇ, ਕੁਝ ਸਮਾਂ ਹੀ ਰਹਿ ਗਿਆ ਸੀ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਜੋ ਜਾਣਕਾਰੀ ਮਿਲੀ ਹੈ, ਪਰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਉਹ ਸਕੰਜੇ ਦੇ ਵਿੱਚ ਆ ਗਏ ਨੇ, ਕਸੂਤਾ ਫਸੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸੀਬੀਆਈ ਉਹਨਾਂ ਦੇ ਘਰ ਦੇ ਵਿੱਚ ਬੈਠੀ ਹੋਈ ਆ ਡੇਰਾ ਲਾ ਕੇ, ਲਗਾਤਾਰ ਜਾਂਚ ਹੈ ਜਿਹੜੀ ਚੱਲ ਰਹੀ ਹੈ। ਇਸ ਤੋਂ ਇਲਾਵਾ ਚੀਜ਼ਾਂ ਖੰਗਾਲੀਆਂ ਜਾ ਰਹੀਆਂ ਨੇ, ਤਾਂ ਨਵੇਂ-ਨਵੇਂ ਖੁਲਾਸੇ ਸੀਬੀਆਈ ਵੱਲੋਂ ਕੀਤੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਜਾਲ ਵਿਛਾਇਆ ਗਿਆ ਸੀ, ਇੱਕ ਟਰੈਪ ਲਾ ਕੇ ਸੀਬੀਆਈ ਨੇ ਜਿਹੜਾ ਹੈਗਾ DIG ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਉਹਨਾਂ ਦੇ ਘਰੋਂ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਨੇ, ਤੁਸੀਂ ਉਹਨਾਂ ਬਾਰੇ ਸੁਣ ਕੇ ਵੀ ਹੈਰਾਨ ਹੋ ਜਾਓਗੇ। ਪੰਜ ਕਰੋੜ ਰੁਪਏ ਤੋਂ ਜਿਹੜੀ ਵੱਧ ਦੀ ਕਹਿ ਸਕਦੇ ਹਾਂ ਨਕਦੀ ਮਿਲੀ ਹੈ, ਜਾਂਚ ਚੱਲ ਰਹੀ ਹੈ। ਮਸ਼ੀਨਾਂ ਮੰਗਵਾਈਆਂ ਗਈਆਂ ਨੇ, ਦੋ ਮਸ਼ੀਨਾਂ ਜਿਹੜੀਆਂ ਜਾਣਕਾਰੀ ਮਿਲੀ ਹੈ ਕਿ ਮੰਗਾਈਆਂ ਗਈਆਂ ਨੇ ਨੋਟ ਗਿਣਨ ਵਾਲੀਆਂ, ਇੰਨੇ ਜ਼ਿਆਦਾ ਰੁਪਈਏ ਘਰ ਦੇ ਵਿੱਚੋਂ ਮਿਲੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਬਾਈ ਲਗਜ਼ਰੀ ਘੜੀਆਂ, ਮਹਿੰਗੀਆਂ ਘੜੀਆਂ, ਜਿਨ੍ਹਾਂ ਦੇ ਵਿੱਚ ਕਈ ਮਹਿੰਗੇ ਜਿਹੜੇ ਬ੍ਰਾਂਡ ਸ਼ਾਮਲ ਨੇ। ਇਸ ਤੋਂ ਇਲਾਵਾ ਦੋ ਲਗਜ਼ਰੀ ਵਾਹਨ ਨੇ, ਮਰਸੀਡੀਜ਼ ਆ, ਆਡੀ ਆ, ਡੇਢ ਕਿਲੋਗ੍ਰਾਮ ਭਾਰ ਵਾਲੇ ਗਹਿਣੇ ਵੀ ਨੇ, ਇਸ ਦੇ ਵਿੱਚ ਸੋਨਾ ਚਾਂਦੀ ਸਾਰੀਆਂ ਚੀਜ਼ਾਂ ਨੇ, ਚਾਲੀ ਲੀਟਰ ਇੰਪੋਰਟਡ ਸ਼ਰਾਬ ਆ। ਇਸ ਤੋਂ ਇਲਾਵਾ ਇੱਕੀ ਲੱਖ ਰੁਪਏ ਦੀ ਜਿਹੜੀ ਨਕਦੀ ਦੇ ਨਾਲ ਦੋਹਾਂ ਨੂੰ ਜਿਹੜਾ ਹੋਰ ਚੀਜ਼ਾਂ ਦੇ ਵਿੱਚ ਗ੍ਰਿਫਤਾਰ ਉਹਨਾਂ ਵਿਅਕਤੀਆਂ ਨੂੰ ਕੀਤਾ ਗਿਆ। DIG ਭੁੱਲਰ ਨੇ ਜਿਹੜੇ, ਤਾਂ ਤੁਹਾਨੂੰ ਦੱਸ ਦਈਏ ਕਿ ਅੱਠ ਲੱਖ ਰੁਪਏ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਜਿਸ ਨੂੰ ਸਵੀਕਾਰ ਕਰਦੇ ਹੋਏ ਇਹਨਾਂ ਨੂੰ ਜਿਹੜਾ ਹੈਗਾ ਰੰਗੇ ਹੱਥੀਂ ਫੜ ਲਿਆ ਗਿਆ। ਜਦੋਂ ਪੈਸੇ ਵਿਅਕਤੀ ਦੇਣ ਆਇਆ ਤਾਂ ਜਦੋਂ ਇਹ ਪੈਸੇ ਫੜਨ ਲੱਗੇ ਤਾਂ ਮੌਕੇ ਤੇ ਹੀ ਸੀਬੀਆਈ ਨੇ ਰੰਗੇ ਹੱਥੀਂ ਫੜ ਲਿਆ, ਮੌਕੇ ਤੇ ਛਾਪਾ ਮਾਰ ਲਿਆ। ਤੇ ਤੁਹਾਨੂੰ ਦੱਸ ਦਈਏ ਕਿ DIG ਭੁੱਲਰ ਜੋ ਕਿ ਚਰਚਿਤ ਨਾਮ ਸੀ ਪੰਜਾਬ ਪੁਲਿਸ ਦਾ, ਵੱਡੇ ਪੱਧਰ ਤੇ ਉਹਨਾਂ ਦੀ ਚਰਚਾ ਹੁੰਦੀ ਸੀ, ਅਕਸਰ ਉਹ ਸੋਸ਼ਲ ਮੀਡੀਆ ਤੇ ਵੀ ਚਰਚਾ ਦੇ ਵਿੱਚ ਰਹਿੰਦੇ ਸੀ, ਲੋਕਾਂ ਦੇ ਵਿੱਚ ਉਹਨਾਂ